ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜ਼ਿਲ੍ਹਾ ਜਲੰਧਰ, ਥਾਣਾ ਲੋਹੀਆਂ ਦੇ ਪਿੰਡ ਜਲਾਲਪੁਰ। ਜਲਾਲਪੁਰਾ ਪਿੰਡ ਦੇ ਵਿੱਚ ਕੀ ਘਟਨਾ ਵਾਪਰੀ ਆ, ਜਿਹੜਾ ਮਹਾਰਾਸ਼ਟਰ, ਐਮਪੀ ਜਾਂ ਹੋਰ ਯੂਪੀ ਦੇ ਵਿੱਚ ਪਹਿਲਾਂ ਘਟਨਾਵਾਂ ਸੁਣੀ ਦੀਆਂ ਸੀ, ਉਹ ਪੰਜਾਬ ਦੇ ਵਿੱਚ ਵੀ ਆ 5-4 ਸਾਲ ਤੋਂ ਸੁਣੀਆਂ ਜਾ ਰਹੀਆਂ। ਕਦੀ ਕਿਸੇ ਗਰੀਬ ਪਰਿਵਾਰ ਨਾਲ ਧੱਕਾ ਕਰ ਦਿੱਤਾ ਜਾਂਦਾ, ਕਦੀ ਕਿਸੇ। ਇਸੇ ਲੜੀ ਦੇ ਤਹਿਤ ਹੀ ਹੁਣ ਧਨਾਢਾਂ ਦੇ ਵੱਲੋਂ ਗਰੀਬ ਪਰਿਵਾਰਾਂ ਦੇ ਨਾਲ ਪਿੰਡ ਜਲਾਲਪੁਰਾ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਦੇ ਵਿੱਚ ਇੰਨਾ ਧੱਕਾ ਕੀਤਾ ਗਿਆ ਵੀ ਉਹਨਾਂ ਦੇ ਘਰ ਸਾੜ ਦਿੱਤੇ ਗਏ ਆ। ਘਰ ਸਾੜਨੇ ਤੇ ਚਲੋ ਦੂਰ ਰਹਿ ਗਏ, ਉਹਨਾਂ ਦੇ ਜਿਹੜੇ ਡੰਗਰ ਪਸ਼ੂ ਰੱਖੇ ਸਨ, ਪਸ਼ੂਆਂ ਨੂੰ ਵੀ ਅੱਗ ਲਾ ਕੇ ਮਾਰ ਦਿੱਤਾ ਗਿਆ ਤੇ ਪ੍ਰਸ਼ਾਸਨ ਹੈ ਜਿਹੜਾ ਉਹ ਨਿਰਪੱਖ ਕਾਰਵਾਈ ਨਹੀਂ ਕਰ ਰਿਹਾ। ਪ੍ਰਸ਼ਾਸਨ ਨੂੰ ਬੇਨਤੀ ਹੈ, ਦਿਹਾਤੀ ਜ਼ਿਲ੍ਹਾ ਜਲੰਧਰ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਨਿਰਪੱਖ ਹੋ ਕੇ ਉੱਥੇ ਜਿਹੜਾ ਪਰਚਾ ਸਰਪੰਚ ਤੇ, ਜਿਹੜਾ ਮੌਜੂਦਾ ਸਰਪੰਚ ਹੈ ਉੱਥੇ, ਜਿਹਨੇ ਸਾਰੀ ਕਾਰਵਾਈ ਕੀਤੀ ਹੈ, ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਸਾਰੇ ਦਲ ਪੰਥ ਅਸੀਂ ਉੱਥੇ ਹਾਜ਼ਰ ਹੋਵਾਂਗੇ। ਪ੍ਰਸ਼ਾਸਨ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਨਿਰਪੱਖ ਜਾਂਚ ਜਿਹੜੀ ਆ ਉਹਦੀ ਕਾਰਵਾਈ ਕਰਕੇ ਜਿਹੜੀ ਐਫਆਈਆਰ ਦਰਜ ਹੋਈ ਆ ਉਹਦੇ ਵਿੱਚ ਐਸਸੀ ਐਕਟ ਦਾ ਵਾਧਾ ਕਰੇ ਅਤੇ ਨਾਲ ਦੀ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਤਾਂ ਜੋ ਇਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। ਸਮੂਹ ਹੀ ਜਥੇਬੰਦੀਆਂ ਜਿਹੜੀਆਂ ਕੱਲ੍ਹ ਵੀ ਜਾ ਕੇ ਆਈਆਂ, ਸੋਮਵਾਰ ਫੇਰ ਇੱਥੇ ਇਕੱਠੀਆਂ ਹੋ ਰਹੀਆਂ। ਮੈਂ ਇਹੋ ਹੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਉੱਥੋਂ ਦੇ ਐਸਐਚਓ ਸਾਹਿਬ ਨੂੰ, ਕਿ ਨਿਰਪੱਖ ਹੋ ਕੇ ਜਿਹੜੀ ਆ ਤੁਸੀਂ ਕਾਰਵਾਈ ਕਰੋ, ਉਹਨਾਂ ਨੂੰ ਗ੍ਰਿਫਤਾਰੀਆਂ ਪਾਓ, ਜਿਹੜਾ ਐਸਸੀ ਐਕਟ ਲੱਗ ਰਿਹਾ ਵਾ ਉਹ ਐਸਸੀ ਐਕਟ ਲਾਓ ਇਹਨਾਂ ਤੇ, ਤੇ ਇਹਨਾਂ ਨੂੰ ਅੰਦਰ ਸੁੱਟੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਰਬੱਤ ਸ਼ਹੀਦਾਂ ਨੂੰ ਭਾਵੇ।